ਦਰਸ਼ਕੋ, ਤੁਸੀਂ ਦੇਖ ਰਹੇ ਹੋ Doabatimes. jalandhar ਦੇ ਵਾਰਡ ਨੰਬਰ 79 'ਚ ਬਹੁਜਨ ਸਮਾਜ ਦੇ ਲੋਕਾਂ ਨੂੰ ਜੇਕਰ ਕੋਈ ਸਾਫ਼ ਪਾਣੀ ਪੀਣ ਦੀ ਕੁਝ ਸਹੂਲਤ ਮਿਲਣ ਲੱਗੀ ਤੇ ਨਗਰ ਨਿਗਮ jalandhar ਦੇ ਕੁਝ ਭ੍ਰਸ਼ਟ ਅਫਸਰਾਂ ਵੱਲੋਂ ਗੰਦੀ ਰਾਜਨੀਤੀ ਦਾ ਹਿੱਸਾ ਬਣ ਆਮ ਲੋਕਾਂ ਨੂੰ ਕੀਤਾ ਜਾ ਰਿਹਾ ਹੈ ਖੱਜਲ ਖੁਆਰ। ਮੁਹੱਲਾ ਛੋਟਾ ਸਈਪੁਰ 'ਚ ਇੱਕ ਮਹੀਨੇ ਤੋਂ ਬੋਰ ਕਰਨ ਦੀ ਮਸ਼ੀਨਰੀ ਸੁੱਟ ਕੰਮ ਬੰਦ ਕਰਕੇ ਠੇਕੇਦਾਰ ਕਰ ਰਿਹਾ ਆਮ ਆਦਮੀ ਪਾਰਟੀ ਤੇ ਅਫਸਰਾਂ ਨੂੰ ਖੁਸ਼। ਇਸ ਵਿੱਚ ਸਵਾਲ ਕਈ ਖੜੇ ਹੁੰਦੇ ਹਨ ਕਿ ਇਸ ਵਿੱਚ ਕੋਈ ਵੱਡੀ ਧਾਂਦਲੀ ਹੈ ਜਾਂ ਫਿਰ ਕੋਈ ਘਪਲਾ। Bureau report Sanjeev Kumar, Doaba Times, Jalandhar.
ਭਾਈ ਕੀ ਨਾਮ ਆਪਣਾ ਜੀ?
ਮੇਰਾ ਨਾਮ ਦਿਨੇਸ਼ ਹੀਰ ਆ।
ਓਕੇ।
ਵਾਰਡ ਨੰਬਰ 79 ਤੋਂ ਮੈਂ ਪਾਰਸ਼ਦ ਪਤੀ ਹਾਂ ਮਨਿੰਦਰ ਕੌਰ ਦਾ।
ਹਾਂ।
ਆਪਾਂ ਇੱਥੇ ਆਏ ਦੇਖਿਆ ਕਿ ਵੀ ਇਹਦੇ ਪਾਈਪ ਪਾ ਰਹੇ ਆ ਵਾਟਰ ਸਪਲਾਈ ਦੇ।
ਓਕੇ। ਕਿਹੜੇ ਮਹੱਲੇ ਬਾਰੇ ਆ ਰਹੇ ਆ?
ਇਹਦਾ ਮਹੱਲੇ ਦਾ ਕੋਈ ਨਾਂ ਨਹੀਂ ਹੈਗਾ ਜੀ।
ਓਕੇ।
ਇਹ ਵੱਡੇ ਸਾਈਪੁਰ ਦੀ ਬੈਕ ਸਾਈਡ ਪੈ ਜਾਂਦੀ ਭਾਜੀ ਇਹ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕਿਹਾ ਜਾ ਰਿਹਾ ਕਿ ਸਈਪੁਰ ਚ ਪੈ ਰਿਹਾ, ਜਦ ਕਿ ਨਾ ਛੋਟੇ ਸਈਪੁਰ ਚ ਆਉਂਦਾ ਨਾ ਵੱਡੇ ਸਈਪੁਰ ਚ ਆਉਂਦਾ।
ਹੂੰ।
ਇਹ ਪਤਾ ਨਹੀਂ ਕਿਸ ਤਰੀਕੇ ਨਾਲ ਇਹ ਪਾ ਰਹੇ ਆ
ਹਾਂ।
ਔਰ ਇਹਦੇ ਪਾਈਪ ਦਾ ਸਾਈਜ਼ ਵੀ ਛੋਟਾ ਆ।
ਓਕੇ।
ਕੱਲ੍ਹ ਨੂੰ ਜੇ ਇੱਥੇ ਪਹਿਲੀ ਗੱਲ ਤਾਂ ਘਰ ਹੈ ਨਹੀਂ, ਤੁਸੀਂ ਇਹਨਾਂ ਨੂੰ ਦਿਖਾ ਸਕਦੇ ਆ, ਕੋਈ ਵੀ ਘਰ ਹੈ ਨਹੀਂ, ਉਹ ਗਿਣਤੀ ਦਾ ਇੱਕ ਘਰ ਹੋਣਾ, ਉਹ ਵੀ ਉੱਪਰ ਥੱਲੇ ਦੁਕਾਨ ਆ, ਉੱਪਰ ਘਰ ਆ, ਇਹ ਬਾਕੀ ਸਾਰਾ ਬੈਕ ਸਾਈਡ ਵੱਡਾ ਸਈਪੁਰ ਆ।
ਠੀਕ ਹੈ। ਠੀਕ ਆ ਜੀ।
ਠੀਕ ਹੈ। ਔਰ ਮੈਂ ਬਾਈ ਆਪਣੇ ਨੇਮ ਤੇ ਦਾਦਾ ਕਲੋਨੀ ਜ਼ੋਨ 'ਚ ਘੱਟੋ ਘੱਟ ਰੋਜ਼ ਦੀਆਂ ਪੰਜ ਸੱਤ ਕੰਪਲੇਂਟਾਂ ਦਿੰਦਾ ਵੀ ਕਦੇ ਕਿਤੇ ਗੰਦਾ ਪਾਣੀ ਆਉਂਦਾ, ਕਦੀ ਕਿਤੇ ਗੰਦਾ ਪਾਣੀ ਆਉਂਦਾ।
ਹਾਂ।
ਸ਼ਸ਼ੀ ਨਗਰ 'ਚ ਗੰਦੇ ਪਾਣੀ ਨਾਲ ਲੋਕੀ ਬਿਮਾਰ ਹੋ ਰਹੇ ਆ, ਵੱਡੇ ਸਈਪੁਰ 'ਚ ਗੰਦੇ ਪਾਣੀ ਨਾਲ ਬਿਮਾਰ ਹੋ ਰਹੇ ਆ, ਛੋਟੇ ਸਈਪੁਰ 'ਚ ਗੰਦਾ ਪਾਣੀ ਆ ਰਿਹਾ, ਸੰਜੇ ਗਾਂਧੀ ਨਗਰ 'ਚ ਗੰਦਾ ਪਾਣੀ ਆ ਰਿਹਾ।
ਹੂੰ। ਹੂੰ। ਠੀਕ ਹੈ ਜੀ।
ਇੱਥੋਂ ਤੱਕ ਕਿ ਆਪਾਂ ਕਹਦੇ ਪੌਸ਼ ਏਰੀਆ ਸਾਡੇ ਵਾਰਡ 'ਚ ਜੇ ਕੋਈ ਹੈਗਾ ਸ਼ੰਕਰ ਗਾਰਡਨ, ਉੱਥੇ ਵੀ ਗੰਦਾ ਪਾਣੀ ਆ ਰਿਹਾ।
ਠੀਕ ਆ ਜੀ।
ਤੇ ਪਰ ਫੇਰ ਵੀ ਉਹਨਾਂ ਏਰੀਆ ਨੂੰ ਛੱਡ ਕੇ ਜਿੱਥੇ ਜ਼ਰੂਰਤ ਆ, ਲੋਕੀ ਬਿਮਾਰ ਹੋ ਰਹੇ ਆ, ਉੱਥੇ ਪਾਈਪ ਨਹੀਂ ਚੇਂਜ ਹੋ ਰਹੇ।
ਹੂੰ।
ਇੱਥੇ ਇੱਕ ਘਰ ਲਈ ਪਾਈਪ ਚੇਂਜ ਕਰ ਰਹੇ ਆ। ਵੇਸਟ ਆਫ ਮਨੀ ਆ, ਸਾਡੇ ਲੋਕਾਂ ਦੀ ਖੂਨ ਪਸੀਨੇ ਦੇ ਜਿਹੜੇ ਟੈਕਸ ਦਿੱਤੇ ਆ ਉਹਦੀ ਦੁਰਵਰਤੋਂ ਕਰ ਰਹੇ ਆ।
ਓਕੇ।
ਐਦਾਂ ਹੀ ਇੱਕ ਮਸਲਾ ਹੈਗਾ ਛੋਟੇ ਸਈਪੁਰ ਦਾ, ਉੱਥੇ ਟਿਊਬਵੈੱਲ ਪਾਸ ਹੋਏ ਨੂੰ, ਵਰਕ ਆਰਡਰ ਹੋਏ ਨੂੰ ਕਾਫੀ ਮਹੀਨੇ ਹੋ ਗਏ ਆ, ਔਰ ਵੋਟਾਂ ਤੋਂ ਪਹਿਲਾਂ ਦੀ ਉੱਥੇ ਮਸ਼ੀਨ ਆਈ ਆ, ਪਾਈਪ ਪਏ ਆ, ਪਾਈਪਾਂ ਨੂੰ ਜੰਗ ਲੱਗ ਚੁੱਕੀ ਆ।
ਠੀਕ ਹੈ ਜੀ। ਕੰਮ ਰੁਕਿਆ ਕਦੋਂ ਉੱਥੇ ਉੱਥੇ?
ਇਹ ਤੁਹਾਨੂੰ ਮੁਲਾਜ਼ਮ ਦੱਸਣਗੇ ਨਾ ਕੀ ਕੀ ਮਜਬੂਰੀ ਉਹਨਾਂ ਦੀ, ਕਿਉਂ ਰੋਕਿਆ ਜਦ ਸਾਰਾ।
ਤੁਸੀਂ ਕਿਸੇ ਮੁਲਾਜ਼ਮ ਨਾਲ ਗੱਲ ਕੀਤੀ?
ਜੀ ਬਿਲਕੁਲ, ਮੈਂ ਜੇਈ ਸਾਹਿਬ ਕੋਲ ਗਿਆ, ਐਸਡੀਓ ਸਾਹਿਬ ਕੋਲ ਗਿਆ, ਐਕਸੀਅਨ ਕੋਲ ਗਿਆ, ਆਪਣੇ ਜੈਨ ਸਾਹਿਬ ਜਿਹੜੇ ਕਮਿਸ਼ਨਰ ਆ ਉਹਨਾਂ ਨੂੰ ਬਾਈ ਰਿਟਨ ਕੰਪਲੇਂਟ ਤੱਕ ਦੇ ਕੇ ਆਇਆ ਕਿ ਵੀ ਭਾਈ ਇਹਨੂੰ ਚਾਲੂ ਕੀਤਾ ਜਾਵੇ,
ਹੂੰ। ਹੂੰ।
ਬਟ ਹਜੇ ਤੱਕ ਪਨਿਆਲਾ ਉੱਥੇ ਦਾ ਉੱਥੇ, ਮਸਲੇ ਦਾ ਹੱਲ ਨਹੀਂ ਹੋਇਆ। ਲੋਕੀ ਪਾਣੀ ਤੋਂ ਪਿਆਸੇ, ਕਈ ਵਾਰ ਇਦਾਂ ਦਾ ਮਾਹੌਲ ਬਣ ਜਾਂਦਾ ਕਿ ਟੈਂਕਰ ਵੀ ਆਉਂਦਾ ਤਾਂ ਉੱਥੇ ਝਗੜੇ ਦਾ ਕਾਰਨ ਬਣ ਜਾਂਦਾ ਕਿ ਲਾਈਨ ਲੰਬੀ ਲੱਗ ਜਾਂਦੀ ਆ।
ਕਿਹਨੂੰ ਪਾਣੀ ਨਹੀਂ ਮਿਲਦਾ ਕਿਸੇ ਨੂੰ?
ਬਿਲਕੁਲ ਜੀ।
ਤੁਹਾਡਾ ਹੀ ਕਹਿਣਾ ਇਸ ਬਾਰੇ ਜੀ?
ਇਸ ਬਾਰੇ ਇਹੀ ਕਹਿਣਾ ਚਾਹੀਦਾ ਹੈ ਵੀ ਜਿਸ ਜਗ੍ਹਾ ਦੇ ਉੱਤੇ ਪਾ- ਲੋੜ ਹੈਗੀ ਆ, ਸੀਵਰੇਜ ਗੰਦਾ ਪਾਣੀ ਆ ਰਿਹਾ, ਲੋਕੀ ਬਿਮਾਰ ਹੋ ਰਹੇ ਆ, ਬਿਮਾਰੀ ਨਾਲ ਮਰ ਰਹੇ ਆ, ਉੱਥੇ ਕੋਈ ਵੀ ਕਾਰਪੋਰੇਸ਼ਨ ਦੇ ਵੱਲੋਂ ਬੰਦੇ ਜਿਹੜੇ ਮਸ਼ੀਨਾਂ ਪਈਆਂ ਛੱਡ ਗਏ ਨੇ, ਕੰਮ ਕੋਈ ਨਹੀਂ ਚੱਲ ਰਿਹਾ। ਜਿੱਥੇ ਜ਼ਰੂਰਤ ਨਹੀਂ ਹੈਗੀ ਉੱਥੇ ਕੰਮ ਹੋ ਰਿਹਾ ਆ, ਕਾਰਪੋਰੇਸ਼ਨ ਵੱਲੋਂ ਉੱਥੇ ਕੰਮ ਕਰਵਾਏ ਜਾ ਰਹੇ ਆ। ਜਿਹੜੇ ਕੰਮ ਕਰਵਾਏ ਵੀ ਜਾ ਰਹੇ ਲੋਕਾਂ ਦੇ ਹਿੱਤ ਲਈ ਕਰਵਾਏ ਜਾ ਰਹੇ ਆ। ਬਾਰ-ਬਾਰ ਪੈਸਾ ਸਰਕਾਰ ਦਾ ਪੈਸਾ ਖਰਾਬ ਹੋ ਰਿਹਾ ਜਿਹੜਾ ਠੇਕੇਦਾਰ ਕੰਮ ਕਰ ਰਹੇ। ਇੱਥੇ ਸੀਵਰੇਜ ਵਾਲੇ ਜਿਹੜੇ ਪਾਈਪ ਉਹ ਸਿਰਫ 4 ਇੰਚ ਤੇ ਪੈ ਰਹੇ ਨੇ, ਜਦਕਿ ਲੋਕਾਂ ਦੇ ਘਰਾਂ ਵਿੱਚ ਵੀ ਅੱਜ ਦੇ ਟਾਈਮ 'ਚ ਕੋਈ ਪੈਪ ਪਾਉਂਦਾ 6 ਇੰਚ ਦਾ ਪਾਉਂਦਾ, ਇਹ 4 ਇੰਚ ਦਾ ਪੈਪ ਸਾਰੇ ਵਸੋਂ ਜਿੰਨੀ ਇੱਥੇ ਰਹਿਣਾ ਆ ਉਹਨਾਂ ਦੇ ਲਈ ਇਹ ਪੈਪ ਕੀ ਕਰਨਗੇ? ਇਹ ਓਵਰਫਲੋ ਹੋ ਹੋ ਕੇ ਗਟਰ ਬਾਹਰ ਆਉਣੇ ਆ, ਲੋਕਾਂ ਦੀਆਂ ਨੀਹਾਂ 'ਚ ਪਾਣੀ ਪੈਣਾ, ਜਿੱਦਾਂ ਭਾਜੀ ਉਹਨਾਂ ਨੇ ਪਹਿਲਾਂ ਦੱਸਿਆ ਵੀ ਇਹ ਜੋ ਵੀ ਹੈਗਾ ਕਾਰਪੋਰੇਸ਼ਨ ਨੂੰ ਇਹਦੇ ਉੱਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ।
ਠੇਕੇਦਾਰਾਂ ਕੋਲੋਂ ਜੋ ਵੀ ਇਹਨਾਂ ਨੂੰ ਆਰਡਰ ਦਿੱਤੇ ਗਏ ਆ, ਜਿੰਨੇ ਇੰਚ ਦਾ ਪੈਪ ਪਾਉਣ ਨੂੰ ਕਿਹਾ ਗਿਆ ਉਹ ਕਿਉਂ ਨਹੀਂ ਪੈ ਰਿਹਾ? ਸੜਕਾਂ ਦੇ ਵਿੱਚ 4 ਇੰਚ ਦੇ ਪਾਈਪ ਪੈਣਗੇ, ਘਰਾਂ ਵਿੱਚ ਫਿਰ ਲੋਕੀ ਕੀ ਕਰਨਗੇ?
ਸਹੀ ਹੈ ਜੀ।
ਠੀਕ ਹੈ ਨਾ?
ਦੂਸਰੀ ਗੱਲ ਇੱਥੇ ਇਹ ਵੀ ਆ ਕਿ ਜਦੋਂ ਇੱਥੇ ਹੌਦੀਆਂ ਬਣੀਆਂ, ਸੀਵਰੇਜ ਪਾਇਆ ਗਿਆ, ਉਹਦੇ 'ਚ ਵੀ ਇੰਨੀਆਂ ਖਾਮੀਆਂ ਸੀਗੀਆਂ, ਨਾ ਤਾਂ ਹੌਦੀਆਂ ਪ੍ਰੋਪਰ ਪਲਾਸਟਰ ਕੀਤੀਆਂ ਗਈਆਂ, ਨਾ ਥੱਲੇ ਪੱਕਾ ਫਰਸ਼ ਕੀਤਾ ਗਿਆ।
ਹੂੰ। ਹੂੰ। ਹੂੰ।
ਕੱਲ੍ਹ ਨੂੰ ਕੋਈ ਵੀ ਬੰਦਾ ਇੱਥੇ ਪ੍ਰਾਪਰਟੀ ਲੈਂਦਾ ਜਾਂ ਕੋਈ ਵੀ ਮਕਾਨ ਬਣਾਉਂਦਾ ਆ,
ਹੂੰ
ਉਹ ਨੀਹਾਂ 'ਚ ਪਾਣੀ ਜਾਣਾ ਜੀ, ਕਿਉਂਕਿ ਪਲਾਸਟਰ ਹੈ ਨਹੀਂ ਆ, ਲੋਕਾਂ ਦੀਆਂ ਨੀਹਾਂ ਕਮਜ਼ੋਰ ਹੋ ਜਾਣੀਆਂ, ਆਉਣ ਵਾਲੇ ਸਮੇਂ 'ਚ
ਸਹੀ ਹੈ
ਬਿਲਕੁਲ ਸਹੀ ਗੱਲ ਹੈ
ਹਾਦਸਾ ਵੀ ਹੋ ਸਕਦਾ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ।
ਹੂੰ।
ਬਿਲਕੁਲ।
ਸਹੀ ਹੈ
ਇਹਦੀ ਜਾਂਚ ਕਰਵਾਈ ਜਾਵੇ ਔਰ ਇਹਨੂੰ ਦਰੁਸਤ ਤਰੀਕੇ ਨਾਲ ਇਹਨੂੰ ਦੁਬਾਰਾ ਤੋਂ ਪਾਇਆ ਜਾਵੇ।
ਤੁਸੀਂ ਇਸ ਦੀ ਕੋਈ ਕੰਪਲੇਂਟ ਦਿੱਤੀ ਕੋਈ ਲਿਖਤੀ
ਬਿਲਕੁਲ ਕੀਤੀਆਂ ਕੰਪਲੇਂਟਾਂ ਜੀ। ਮੈਂ ਆਪ ਦਾਦਾ ਕਲੋਨੀ ਜ਼ੋਨ 'ਚ ਕਈ ਵਾਰੀ ਗਿਆ, ਖਾਨਾ ਪੂਰਤੀ ਜੀ ਕਰਦੇ ਆ, ਭੇਜਦੇ ਆ, ਇੱਦਾਂ ਹੋ ਜੂ ਉੱਦਾਂ ਹੋ ਜੂ, ਕੁਛ ਨਹੀਂ ਕਰ ਰਹੇ।
ਜੇ ਕਿਸੇ ਵੀ ਮੁਲਾਜ਼ਮ ਨੇ ਇਸ ਸੰਬੰਧੀ ਕੋਈ ਕੰਪਲੇਂਟ ਦਿੱਤੀ ਕੋਈ ਲਿਖਤੀ
ਬਿਲਕੁਲ ਕੀਤੀਆਂ ਕੰਪਲੇਂਟਾਂ ਜੀ। ਮੈਂ ਆਪ ਦਾਦਾ ਕਲੋਨੀ ਜ਼ੋਨ 'ਚ ਕਈ ਵਾਰੀ ਗਿਆ, ਖਾਨਾ ਪੂਰਤੀ ਜੀ ਕਰਦੇ ਆ, ਭੇਜਦੇ ਆ, ਇੱਦਾਂ ਹੋ ਜੂ ਉੱਦਾਂ ਹੋ ਜੂ, ਕੁਛ ਨਹੀਂ ਕਰ ਰਹੇ।
ਜੇ ਕਿਸੇ ਵੀ ਮੁਲਾਜ਼ਮ ਨੇ ਇਸ ਸੰਬੰਧੀ ਕੋਈ ਕਾਰਵਾਈ ਨਾ ਕੀਤੀ ਲੋੜੀਂਦੀ ਉਸ ਤੋਂ ਅਗਲੀ ਕਾਰਵਾਈ ਕੀ ਆਪਣੀ
ਆਪਾਂ ਇਹਦੇ ਤੇ ਸਟੱਡੀ ਕਰਾਂਗੇ, ਲੀਗਲੀ ਕਾਰਵਾਈ ਕਰਾਂਗੇ, ਕੋਈ ਵਕੀਲ ਨਾਲ ਡਿਸਕਸ ਕਰਾਂਗੇ।
ਠੀਕ ਹੈ ਜੀ। Okay.
ਐਦਾਂ ਤਾਂ ਸਾਡੇ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਉਹ ਆਪਣਾ ਆਸ਼ਿਆਨਾ ਘਰ ਬਣਾਉਂਦਾ ਰਹਿਣ ਲਈ ਉਹਦੇ ਮੌਤ ਦਾ ਕਾਰਨ ਬਣ ਸਕਦਾ।
ਇਸ ਮਸਲੇ ਦੇ ਵਿੱਚ ਕੋਈ ਕਹਿੰਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਪਾਰਟੀਬਾਜ਼ੀ ਹੋ ਚੱਲਦੀ ਪਈ ਆ
ਨਹੀਂ ਭਾਜੀ, ਉਹ ਉਦਘਾਟਨ ਕਰਨ ਛੋਟੇ ਸਈਪੁਰ ਦਾ, ਮੈਂ ਕਹਿੰਦਾ ਉਹ ਕਰ ਲੈਣ, ਘੱਟੋ ਘੱਟ ਲੋਕਾਂ ਨੂੰ ਪਾਣੀ ਤਾਂ ਮਿਲੇ।
ਅੱਛਾ।
ਇਹ ਚ ਪਾਰਟੀਬਾਜ਼ੀ ਤਾਂ ਤਾਂ ਹੋਵੇ ਨਾ ਜੇ ਮੈਂ ਕੋਈ ਉਹਦੇ ਤੇ ਮੁੱਦਾ।
ਸਹੀ ਹੈ।